ਅੱਜ ਨਗਰ ਕੌਂਸਲ ਧਾਰੀਵਾਲ ਵਿਖੇ ਪਚੱਤਰਵੇਂ ਗਣਤੰਤਰ ਦਿਵਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਆਮ ਆਦਮੀ ਪਾਰਟੀ ਦੇ ਹਲਕਾ ਕਾਦੀਆਂ ਦੇ ਇੰਚਾਰਜ ਤੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਝੰਡੇ ਦੀ ਰਸਮ ਅਦਾ ਕੀਤੀ। ਇਸ ਮੌਕੇ ਤੇ ਵੱਖ-ਵੱਖ ਸਕੂਲਾਂ ਦੇ ਆਏ ਹੋਏ ਵਿਦਿਆਰਥੀਆਂ ਵੱਲੋਂ ਸ਼ਾਨਦਾਰ ਪ੍ਰੋਗਰਾਮ ਵੀ ਪੇਸ਼ ਕੀਤੇ ਗਏ। ਇਸ ਮੌਕੇ ਤੇ ਪ੍ਰਧਾਨ ਰੋਹਿਤ ਪਪਲੂ ਔਰ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਦਾ ਵਿਸ਼ੇਸ਼ ਸਨਮਾਨ ਹੋਇਆ। ਇਸ ਮੌਕੇ ਤੇ ਅੱਜ ਸੀਨੀਅਰ ਕ੍ਰਿਸਚਨ ਨੇਤਾ ਰਵਿੰਦਰ ਭੱਟੀ ਦਾ ਵੀ ਚੇਅਰਮੈਨ ਜਗਰੂਪ ਸੇਖਵਾਂ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ। ਗੌਰਤਲਬ ਹੈ ਕਿ ਰਵਿੰਦਰ ਭੱਟੀ ਆਮ ਆਦਮੀ ਪਾਰਟੀ ਦੇ ਬਹੁਤ ਹੀ ਪੁਰਾਣੇ ਔਰ ਮਿਹਨਤੀ ਵਰਕਰ ਹਨ।
ਅ, ਅੱਜ ਅਸੀਂ ਨਗਰ ਕੌਂਸਲ ਧਾਰੀਵਾਲ ਵਿਖੇ ਗਣਤੰਤਰ ਦਿਵਸ ਜਿਹੜਾ ਵਾ ਬੜੀ ਧੂਮ-ਧਾਮ ਦੇ ਨਾਲ, ਬੜੀ ਸ਼ਰਧਾ ਔਰ ਚਾਵਾਂ ਦੇ ਨਾਲ ਮਨਾ ਰਹੇ ਹਾਂ ਔਰ ਸਾਰੇ ਕਮੇਟੀ ਦੇ ਪ੍ਰਧਾਨ, ਐਮਸੀ ਸਾਹਿਬਾਨ ਔਰ ਇਲਾਕੇ ਦੀ ਜਿਹੜੇ ਪਤਵੰਤੇ ਸੱਜਣ ਨੇ, ਉਹ ਵੀ ਸਾਰੇ ਅੱਜ ਇੱਥੇ ਆਏ ਹੋਏ ਆ। ਮੈਂ ਸਾਰਿਆਂ ਨੂੰ, ਧਾਰੀਵਾਲ ਨਗਰ ਨਿਵਾਸੀਆਂ ਨੂੰ ਔਰ ਸਮੁੱਚੇ ਦੇਸ਼ ਵਾਸੀਆਂ ਨੂੰ ਔਰ ਵਿਦੇਸ਼ਾਂ ਵਿੱਚ ਵੀ ਜਿੱਥੇ ਸਾਡੇ ਭਾਰਤ ਦੇ ਲੋਕ ਵਸਦੇ ਨੇ, ਮੈਂ ਉਹਨਾਂ ਨੂੰ ਵੀ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਹਿੰਦੁਸਤਾਨ ਦੁਨੀਆ ਦੀ ਸਭ ਤੋਂ ਵੱਡੀ ਜਿਹੜੀ ਡੈਮੋਕ੍ਰੇਸੀ ਆ, ਲੋਕਤੰਤਰ ਹੈ ਔਰ ਸੰਵਿਧਾਨ ਅੱਜ ਦੇ ਦਿਨ ਡਾਕਟਰ ਬੀ ਆਰ ਅੰਬੇਦਕਰ ਨੇ ਜੋ ਸੰਵਿਧਾਨ ਜਿਹੜਾ ਵਾ ਹਿੰਦੁਸਤਾਨ ਨੂੰ ਦਿੱਤਾ ਸੀ, ਅੱਜ ਦੇ ਦਿਨ ਲਾਗੂ ਹੋਇਆ ਸੀਗਾ, ਜਿਹਦੇ ਤਹਿਤ ਹੀ ਸਾਰਾ ਦੇਸ਼ ਜਿਹੜਾ ਵਾ ਉਹ ਚੱਲ ਰਿਹਾ ਵਾ ਔਰ ਬੜੇ ਵਧੀਆ ਢੰਗ ਨਾਲ ਸਾਡੇ ਦੇਸ਼ ਦੀ ਤਰੱਕੀ ਵੀ ਹੋਈ ਆ। ਬੜੀਆਂ ਅਸੀਂ ਮੱਲਾਂ ਵੀ ਮਾਰੀਆਂ ਨੇ ਔਰ ਗਾਂਹ ਵੀ ਪ੍ਰਗਤੀ ਵੱਲ ਨੂੰ ਜਿਹੜਾ ਸਾਡਾ ਦੇਸ਼ ਜਾ ਰਿਹਾ ਵਾ। ਜਿੱਥੋਂ ਤੱਕ ਲੋਕਲ ਸ਼ਹਿਰ ਦੀ ਗੱਲ ਆ, ਤਾਂ ਅਸੀਂ ਸ਼ਹਿਰ ਦੇ ਲਈ ਵੀ ਹਰ ਤਰ੍ਹਾਂ ਦਾ ਜਿਹੜਾ ਵਿਕਾਸ ਆ ਉਹ ਆਉਣ ਵਾਲੇ ਸਮੇਂ 'ਚ ਕਰਨ ਜਾ ਰਹੇ ਹਾਂ। ਜਿਸ ਤਰ੍ਹਾਂ ਸੀਵਰੇਜ ਤੇ ਸਰਫੇਸ ਵਾਟਰ ਦਾ ਜਿਹੜਾ ਪ੍ਰੋਜੈਕਟ ਆ, ਉਹ ਪਾਸ ਜਿਹੜਾ ਹੋ ਚੁੱਕਿਆ, ਆਉਣ ਵਾਲੇ ਥੋੜ੍ਹੇ ਦਿਨਾਂ 'ਚ ਟੈਂਡਰ ਦੀ ਪ੍ਰਕਿਰਿਆ ਜਿਹੜੀ ਆ ਉਹ ਸ਼ੁਰੂ ਹੋਣ ਜਾ ਰਹੀ ਆ। ਇਹਦੇ ਨਾਲ ਨਾਲ ਜਿਹੜਾ ਕੂੜੇ ਦਾ ਡੰਪ ਦਾ ਮਸਲਾ ਸੀ, ਉਹਦਾ ਵੀ ਟੈਂਡਰ ਜਿਹੜਾ ਵਾ ਉਹ ਲੱਗਿਆ ਹੋਇਆ ਵਾ। ਹੋਰ ਵੀ ਸ਼ਹਿਰ ਦੇ ਜਿਹੜੇ ਮਸਲੇ ਨੇ, ਉਹ ਅਸੀਂ ਇੱਕ ਇੱਕ ਕਰਕੇ ਸਾਰੇ ਜਿਹੜੇ ਮਸਲੇ ਆ ਉਹ ਹੱਲ ਕਰਾਂਗੇ। ਔਰ ਜੇ ਕਾਦੀਆਂ ਹਲਕੇ ਦੀ ਗੱਲ ਕਰੀਏ ਤੇ ਇਸੇ ਤਰ੍ਹਾਂ ਕਾਦੀਆਂ ਸ਼ਹਿਰ ਦੇ ਵਿੱਚ ਵੀ ਸੀਵਰੇਜ ਦਾ ਪ੍ਰੋਜੈਕਟ ਜਿਹੜਾ ਵਾ ਪਾਸ ਹੋ ਗਿਆ ਵਾ।
ਮੁਹੱਲਾ ਕਲੀਨਿਕ ਜਿਹੜੇ ਆ, ਦੋ ਮੁਹੱਲਾ ਕਲੀਨਿਕ, ਇੱਕ ਧਾਰੀਵਾਲ ਔਰ ਇੱਕ ਕਾਦੀਆਂ, ਇਹ ਵੀ ਆਉਣ ਵਾਲੇ ਥੋੜ੍ਹੇ ਸਮੇਂ ਦੇ ਵਿੱਚ ਜਿਹੜੇ ਆ ਸ਼ੁਰੂ ਕੀਤੇ ਜਾਣਗੇ। ਉਹਨਾਂ ਦਾ ਵੀ ਸਾਰਾ ਸਟਾਫ ਉੱਥੇ, ਆਪਣਾ ਜਿਹੜਾ ਬਿਜਲੀ ਦਾ ਕਨੈਕਸ਼ਨ ਆ, ਇੰਟਰਨੈਟ ਦਾ ਕਨੈਕਸ਼ਨ ਆ, ਸਾਰੇ ਜਿਹੜੇ ਪ੍ਰਬੰਧ ਆ ਉਹ ਜਿਹੜੇ ਆ ਮੁਕੰਮਲ ਹੋ ਚੁੱਕੇ ਆ। ਔਰ ਜਿਸ ਦਿਨ ਸਰਕਾਰ ਵੱਲੋਂ ਜਿਹੜਾ ਵਾ ਸਾਰੇ ਜਿੰਨੇ ਮੁਹੱਲਾ ਕਲੀਨਿਕ ਪੰਜਾਬ ਦੇ ਤਿਆਰ ਹੋਏ ਆ, ਇਹ ਵੀ ਜਿਹੜੀ ਇਨੋਗ੍ਰੇਸ਼ਨ ਆ ਇਹਦੀ ਵੀ ਨਾਲ ਹੀ ਜਿਹੜੀ ਆ ਉਹ ਕੀਤੀ ਜਾਊਗੀ। ਔਰ ਇੱਕ ਵੱਡੀ ਜਿਹੜੀ ਖੁਸ਼ਖਬਰੀ ਆ ਕਿ ਜਿੰਨੇ ਨੀਲੇ ਕਾਰਡ ਲੋਕਾਂ ਦੇ ਕੱਟੇ ਗਏ ਸੀਗੇ ਸਾਰੇ ਪੰਜਾਬ 'ਚ ਦਸ ਲੱਖ ਤੋਂ ਵੱਧ ਦੀ ਗਿਣਤੀ ਦੇ, ਉਹ ਸਾਰੇ ਕੈਬਨਿਟ 'ਚ ਜਿਹੜੇ ਆ ਪਾਸ ਕਰਕੇ ਬਹਾਲ ਕਰ ਦਿੱਤੇ ਗਏ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਜਿਹੜੇ ਆ, ਖਾਸ ਕਰਕੇ ਸਾਡੇ ਜਿਹੜੇ ਗਰੀਬ ਤਬਕਾ, ਉਹਨਾਂ ਨੂੰ ਇਹਦੇ ਨਾਲ ਬੜੀ ਵੱਡੀ ਰਾਹਤ ਮਿਲੂ।